ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਕੀਤੀ ਜਾਣ ਵਾਲੀ ਇੱਕ ਇੱਕ ਗੱਲ ਬਹੁਤ ਕੀਮਤੀ ਆ। ਇਹ ਜਾਣਕਾਰੀ ਸਾਡੇ ਬਹੁਤ ਕੰਮ ਆ ਸਕਦੀ ਆ, ਕਿਉਂਕਿ ਸੰਗਤ ਜੀ, ਆਪਣੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਦੀ ਇਹ ਸਮੱਸਿਆ ਏ ਕਿ ਸਾਡਾ ਸਰੀਰ ਹਰ ਵੇਲੇ ਥੱਕਿਆ ਰਹਿੰਦਾ ਏ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਜੇਕਰ ਅਸੀਂ ਕੋਈ ਕੰਮ ਕਰਨਾ ਸ਼ੁਰੂ ਕਰ ਦਿੰਨੇ ਆ ਤਾਂ ਉਸ ਕੰਮ ਨੂੰ ਅਸੀਂ ਆਪਣਾ ਮਨ ਲਾ ਕੇ ਨਹੀਂ ਕਰ ਪਾਉਂਦੇ, ਉਸ ਕੰਮ ਨੂੰ ਪੂਰਾ ਨਹੀਂ ਕਰ ਪਾਉਂਦੇ ਜਾਂ ਫਿਰ ਠੀਕ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ, ਵਿੱਚ ਵਿਚਾਲੇ ਹੀ ਸਾਨੂੰ ਉਹ ਆਪਣਾ ਕੰਮ ਕਰਨਾ ਛੱਡਣਾ ਪੈਂਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਸਾਡੇ ਨਾਲ ਇਦਾਂ ਕਿਉਂ ਹੁੰਦਾ ਹੈ, ਕਿਉਂਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ, ਤਾਂ ਜੇਕਰ ਅਸੀਂ ਕੰਮ ਕੀਤਾ ਹੀ ਨਹੀਂ ਤਾਂ ਫਿਰ ਸਰੀਰ ਕਿੰਜ ਥੱਕ ਗਿਆ? ਸਰੀਰ ਸਾਡਾ ਦੋ ਹਾਲਾਤਾਂ ਦੇ ਵਿੱਚ ਥੱਕ ਸਕਦਾ ਹੈ। ਇੱਕ ਤਾਂ ਜਦੋਂ ਅਸੀਂ ਬਹੁਤ ਭਾਰਾ ਕੰਮ ਕਰਦੇ ਹਾਂ, ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਕਰਦੇ ਹਾਂ, ਭਾਵ ਕਿ ਸਰੀਰਕ ਤੌਰ ਤੇ ਮਿਹਨਤ ਦੀ ਗੱਲ ਕਰ ਰਹੇ ਹਾਂ, ਜਿੱਥੇ ਸਾਡੇ ਸਰੀਰਕ ਤੌਰ ਤੇ ਜ਼ਿਆਦਾ ਜ਼ੋਰ ਲੱਗਦਾ ਏ, ਉਹ ਕੰਮ ਕਰਕੇ ਸਾਡਾ ਸਰੀਰ ਥੱਕ ਸਕਦਾ ਏ। ਜਾਂ ਫਿਰ ਜੇ ਸਰੀਰ ਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਰੋਗ ਲੱਗਾ ਏ, ਅਸੀਂ ਬਿਮਾਰ ਆ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਸਾਡਾ ਸਰੀਰ ਕਮਜ਼ੋਰ ਹੋ ਸਕਦਾ ਏ, ਕਮਜ਼ੋਰੀ ਕਰਕੇ ਸਾਡਾ ਸਰੀਰ ਥੱਕ ਸਕਦਾ ਏ। ਪਰ ਜੇਕਰ ਅਸੀਂ ਕਹਿੰਦੇ ਆ ਵੀ ਅਸੀਂ ਕੋਈ ਭਾਰਾ ਹੌਲਾ ਕੰਮ ਕੀਤਾ ਹੀ ਨਹੀਂ, ਪਹਿਲਾਂ ਹੀ ਸਰੀਰ ਥੱਕਿਆ ਏ ਅਤੇ ਸਰੀਰ ਨੂੰ ਵੀ ਕੋਈ ਦੁੱਖ ਰੋਗ ਨਹੀਂ ਆ, ਅਸੀਂ ਬਿਮਾਰ ਨਹੀਂ ਆ, ਫਿਰ ਵੀ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰ ਰਹੇ ਆ, ਤਾਂ ਫਿਰ ਇਸ ਦਾ ਮਤਲਬ ਇਹ ਆ ਕਿ ਸਾਡਾ ਸਰੀਰ ਨਹੀਂ ਥੱਕਿਆ, ਸਾਡਾ ਮਨ ਅੱਕਿਆ ਹੈ, ਸਾਡਾ ਦਿਮਾਗ ਥੱਕਿਆ ਹੈ। ਕਿਉਂਕਿ ਜਦੋਂ ਸਾਡਾ ਮਨ ਅੱਕਦਾ ਏ, ਦਿਮਾਗ ਥੱਕਦਾ ਏ ਨਾ, ਉਦੋਂ ਹੀ ਸਾਡਾ ਸਰੀਰ ਥਕਾਵਟ ਮਹਿਸੂਸ ਕਰਦਾ ਏ। ਤੇ ਮਨ ਦੇ ਅੱਕਣ ਦੀ, ਦਿਮਾਗ ਦੇ ਥੱਕਣ ਦੇ ਪਿੱਛੇ ਦੇ ਕੁਝ ਕਾਰਨ ਨੇ, ਉਹਨਾਂ ਕਾਰਨਾਂ ਬਾਰੇ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਤੇ ਇਹਨਾਂ ਦੇ ਹੱਲ ਬਾਰੇ ਵੀ ਗੱਲ ਕਰਾਂਗੇ ਕਿ ਅਸੀਂ ਇਸ ਥਕਾਵਟ ਤੋਂ ਕਿੰਜ ਛੁਟਕਾਰਾ ਪਾ ਸਕਦੇ ਹਾਂ। ਅਸਲ ਦੇ ਵਿੱਚ ਇਹ ਥਕਾਵਟ ਨਹੀਂ ਆ, ਸਾਡੇ ਸਰੀਰ ਦਾ ਆਲਸ ਆ। ਤਾਂ ਜੇਕਰ ਤੁਸੀਂ ਇਹ ਆਲਸ, ਸੁਸਤੀ, ਥਕਾਵਟ ਤੋਂ ਆਪਣਾ ਖਹਿੜਾ ਛਡਾਉਣਾ ਚਾਹੁੰਦੇ ਹੋ, ਆਪਣੇ ਸਰੀਰ ਨੂੰ ਚੁਸਤੀ ਫੁਰਤੀ ਦੇ ਵਿੱਚ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਨਾ, ਫਿਰ ਇਹਨਾਂ ਗੱਲਾਂ ਨੂੰ ਧਿਆਨ ਦੇ ਨਾਲ ਸਮਝਿਓ ਅਤੇ ਜੋ ਚੀਜ਼ਾਂ, ਜੋ ਆਦਤਾਂ ਆਪਾਂ ਛੱਡਣ ਦੀ ਗੱਲ ਕੀਤੀ ਆ, ਇਹਨਾਂ ਨੂੰ ਕੁਝ ਦਿਨ ਛੱਡ ਕੇ ਦੇਖਿਓ, ਇਹ ਬਦਲਾਵ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਫਰਕ ਨਜ਼ਰ ਆਵੇਗਾ। ਕਿਉਂਕਿ ਦੇਖੋ, ਸਾਨੂੰ ਆਪਣੇ ਸਰੀਰ ਦੇ ਪ੍ਰਤੀ ਬਿਲਕੁਲ ਵੀ ਅਣਗਹਿਲੀ ਨਹੀਂ ਕਰਨੀ ਚਾਹੀਦੀ। ਜੇ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਨਾ, ਤਾਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿ ਸਕਦੇ ਹਾਂ, ਤਾਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਮਾਣ ਸਕਦੇ ਹਾਂ। ਪਰ ਆਪਣੀ ਆਦਤ ਬਣ ਗਈ ਆ, ਅਸੀਂ ਬਾਕੀ ਸਾਰੀਆਂ ਜ਼ਿੰਮੇਵਾਰੀਆਂ ਬੜੇ ਵਧੀਆ ਤਰੀਕੇ ਦੇ ਨਾਲ ਨਿਭਾਉਂਦੇ ਹਾਂ ਜਾਂ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਭ ਤੋਂ ਵੱਧ ਅਣਗਹਿਲੀ ਸਾਡੀ ਆਪਣੇ ਸਰੀਰ ਦੇ ਪ੍ਰਤੀ ਆ।
ਅਸੀਂ ਆਪਣੇ ਸਰੀਰ ਵੱਲੋਂ ਮਿਲ ਰਹੇ ਸੰਕੇਤਾਂ ਨੂੰ ਬਿਲਕੁਲ ਨਹੀਂ ਸਮਝਦੇ। ਜਿਵੇਂ ਹੁਣ ਸਰੀਰ ਬਿਨਾਂ ਗੱਲ ਤੋਂ ਹੀ ਥੱਕਿਆ ਥੱਕਿਆ ਰਹਿੰਦਾ ਏ, ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ, ਤਾਂ ਇਹ ਸਰੀਰ ਸਾਨੂੰ ਸੰਕੇਤ ਦੇ ਰਿਹਾ ਏ। ਜ਼ਰੂਰ ਸਾਡੇ ਸਰੀਰ ਦੇ ਅੰਦਰ, ਸਾਡੇ ਅੰਦਰਲੇ ਸਿਸਟਮ ਦੇ ਅੰਦਰ ਕੋਈ ਗੜਬੜ ਆ, ਕੋਈ ਹਲਚਲ ਆ। ਇਸੇ ਕਰਕੇ ਸਾਡਾ ਸਰੀਰ ਸਾਨੂੰ ਇਹ ਸੰਕੇਤ ਦੇ ਰਿਹਾ ਹੈ ਕਿ ਅਸੀਂ ਸਮਾਂ ਰਹਿੰਦਿਆਂ ਸਮਝ ਜਾਈਏ, ਆਪਣੇ ਸਰੀਰ ਵੱਲ ਧਿਆਨ ਦਈਏ। ਪਰ ਅਸੀਂ ਇਹਨਾਂ ਸੰਕੇਤਾਂ ਨੂੰ ਅਣਗੌਲਿਆ ਕਰ ਦਿੰਦੇ ਹਾਂ। ਕੁਝ ਭੈਣ ਭਰਾ ਸਰੀਰ ਦੀ ਇਹ ਥਕਾਵਟ ਨੂੰ ਦੂਰ ਕਰਨ ਦੇ ਲਈ ਦਵਾਈਆਂ ਦਾ ਸਹਾਰਾ ਲੈ ਲੈਂਦੇ ਆ, ਕੁਝ ਨਸ਼ਿਆਂ ਦਾ ਸਹਾਰਾ ਲੈਂਦੇ ਆ, ਪਰ ਕਹਿੰਦੇ ਅਸੀਂ ਕੰਮ ਕਰਨਾ ਨਹੀਂ ਛੱਡਣਾ ਕਿਉਂਕਿ ਕੰਮ ਕਰਨਾ ਜ਼ਰੂਰੀ ਆ। ਅਤੇ ਕੰਮ ਕਰਨਾ ਜ਼ਰੂਰੀ ਆ, ਇਹ ਆਪਾਂ ਸਭ ਜਾਣਦੇ ਆ, ਕੰਮ ਕੀਤੇ ਤੋਂ ਬਿਨਾਂ ਨਹੀਂ ਸਰਦਾ। ਪਰ ਇਹ ਵੀ ਜ਼ਰੂਰੀ ਆ ਕਿ ਅਸੀਂ ਆਪਣੇ ਸਰੀਰ ਦਾ ਖਿਆਲ ਰੱਖੀਏ, ਸਰੀਰ ਦੇ ਨਾਲ ਧੱਕਾ ਕਰਕੇ ਉਹਨੂੰ ਬਹੁਤਾ ਜ਼ਿਆਦਾ ਬਿਮਾਰ ਨਾ ਕਰ ਲਈਏ। ਕਿਤੇ ਇਹ ਨਾ ਹੋਵੇ ਕਿ ਹਾਲਾਤ ਬਹੁਤੇ ਵਿਗੜ ਜਾਣ, ਫਿਰ ਅਸੀਂ ਚਾਹ ਕੇ ਵੀ ਕੁਝ ਕਰ ਨਾ ਪਾਈਏ। ਤਾਂ ਸਮਾਂ ਰਹਿੰਦਿਆਂ ਸਰੀਰ ਵੱਲੋਂ ਮਿਲ ਰਹੇ ਇਹਨਾਂ ਸੰਕੇਤਾਂ ਨੂੰ ਸਮਝਣਾ ਹੈ ਕਿ ਸਾਡਾ ਸਰੀਰ ਬਿਨਾਂ ਵਜ੍ਹਾ ਥਕਾਵਟ ਕਿਉਂ ਮਹਿਸੂਸ ਕਰਦਾ ਹੈ। ਤਾਂ ਬਿਨਾਂ ਵਜ੍ਹਾ ਦੀ ਜਿਹੜੀ ਥਕਾਵਟ ਹੈ ਨਾ, ਉਹਦੇ ਪਿੱਛੇ ਦੇ ਇਹ ਦੋ ਤਿੰਨ ਕਾਰਨ ਨੇ। ਇੱਕ ਕਾਰਨ ਆ ਸਾਡੇ ਮਨ ਦੀ ਅਕਾਵਟ। ਜੇਕਰ ਸਾਡਾ ਮਨ ਅੱਕਿਆ ਹੋਇਆ ਹੈ ਤਾਂ ਵੀ ਸਾਡਾ ਸਰੀਰ ਆਪਣੇ ਆਪ ਨੂੰ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ। ਅਤੇ ਜੇਕਰ ਸਾਡੀਆਂ ਕੁਝ ਖਾਣ ਪੀਣ ਦੀਆਂ ਆਦਤਾਂ ਗਲਤ ਨੇ ਤਾਂ ਵੀ ਸਾਡੇ ਸਰੀਰ ਨੂੰ ਆਲਸ ਪੈਂਦਾ ਹੈ, ਸੁਸਤੀ ਪੈਂਦੀ ਆ, ਇਹਨੂੰ ਥਕਾਵਟ ਹੁੰਦੀ ਆ। ਤਾਂ ਆਪਾਂ ਇਹ ਤਿੰਨਾਂ ਹੀ ਚੀਜ਼ਾਂ ਦੇ ਵਿੱਚ ਬਦਲਾਵ ਕਰਨਾ ਹੈ, ਤਿੰਨਾਂ ਆਦਤਾਂ ਨੂੰ ਬਦਲਣਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਆਪਣੇ ਮਨ ਅਤੇ ਦਿਮਾਗ ਦੀ। ਸਾਡਾ ਮਨ ਕਦੋਂ ਅੱਕਦਾ ਹੈ? ਤਾਂ ਇਹਦੇ ਪਿੱਛੇ ਵੀ ਸਾਡੀਆਂ ਕੁਝ ਗਲਤ ਆਦਤਾਂ ਨੇ। ਆਪਣੀਆਂ ਗਲਤ ਆਦਤਾਂ ਕਰਕੇ ਹੀ ਅਸੀਂ ਆਪਣੇ ਮਨ ਨੂੰ ਅਕਾਉਂਦੇ ਹਾਂ, ਥਕਾਉਂਦੇ ਹਾਂ, ਦਿਮਾਗ ਨੂੰ ਥਕਾਉਂਦੇ ਹਾਂ। ਜਿਵੇਂ ਕਿ ਬਿਨਾਂ ਵਜ੍ਹਾ ਤੋਂ ਹੀ ਕੁਝ ਨਾ ਕੁਝ ਸੋਚਦੇ ਰਹਿਣਾ, ਕਦੇ ਅਤੀਤ ਦੀਆਂ ਸੋਚਾਂ ਦੇ ਵਿੱਚ ਡੁੱਬ ਜਾਣਾ, ਕਦੇ ਭਵਿੱਖ ਬਾਰੇ ਸੋਚ ਸੋਚ ਕੇ ਪਰੇਸ਼ਾਨ ਹੁੰਦੇ ਰਹਿਣਾ। ਤਾਂ ਇਹ ਜਿਹੜਾ ਅਤੀਤ ਅਤੇ ਭਵਿੱਖ ਦੀ ਸੋਚ ਆ ਨਾ, ਇਹ ਵੀ ਕਈ ਵਾਰ ਸਾਡੇ ਮਨ ਨੂੰ, ਸਾਡੇ ਦਿਮਾਗ ਨੂੰ ਥਕਾ ਦਿੰਦੀ ਆ। ਜਾਂ ਫਿਰ ਮਨ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਬੋਝ ਹੋਣਾ, ਕੋਈ ਗੱਲ ਆ ਜਿਹੜੀ ਆਪਾਂ ਕਿਸੇ ਦੇ ਨਾਲ ਸਾਂਝੀ ਨਹੀਂ ਕਰ ਸਕਦੇ, ਪਰ ਉਹ ਚਿੰਤਾ ਸਾਨੂੰ ਅੰਦਰੋਂ ਅੰਦਰ ਹੀ ਖਾ ਰਹੀ ਆ, ਤਾਂ ਉਹ ਚਿੰਤਾ ਮਨ ਦਾ ਬੋਝ ਬਣ ਜਾਂਦੀ ਆ, ਤਾਂ ਵੀ ਸਾਡਾ ਮਨ ਥੱਕਿਆ ਥੱਕਿਆ, ਅੱਕਿਆ ਅੱਕਿਆ ਮਹਿਸੂਸ ਕਰਦਾ ਹੈ। ਜਾਂ ਫਿਰ ਕੋਈ ਅਜਿਹਾ ਕੰਮ ਕਰਨਾ ਜਿਹਦੇ ਵਿੱਚ ਸਾਡੀ ਰੁਚੀ ਨਹੀਂ ਹੈ, ਦਿਲਚਸਪੀ ਨਹੀਂ ਆ, ਪਰ ਸਾਨੂੰ ਮਜਬੂਰੀ ਦੇ ਵਿੱਚ ਉਹ ਕੰਮ ਕਰਨਾ ਪੈ ਰਿਹਾ ਹੈ, ਜਾਂ ਫਿਰ ਧੱਕੇ ਦੇ ਨਾਲ ਕੋਈ ਸਾਡੇ ਤੋਂ ਉਹ ਕੰਮ ਕਰਵਾ ਰਿਹਾ ਹੈ, ਤਾਂ ਵੀ ਸਾਡਾ ਮਨ ਅੱਕ ਜਾਂਦਾ ਹੈ, ਥੱਕ ਜਾਂਦਾ ਹੈ। ਅਤੇ ਸਭ ਤੋਂ ਵੱਡੀ ਵਜ੍ਹਾ ਹੈ ਸਾਡੇ ਮਨ ਅਤੇ ਦਿਮਾਗ ਦੇ ਥਕਾਵਟ ਦੀ, ਕਿ ਆਪਣੇ ਮਨ ਨੂੰ ਗਲਤ ਖੁਰਾਕ ਦੇਣਾ। ਮਨ ਦੀ ਖੁਰਾਕ ਕੀ ਆ? ਜੋ ਅਸੀਂ ਦੇਖਦੇ ਹਾਂ, ਜੋ ਅਸੀਂ ਪੜ੍ਹਦੇ ਹਾਂ, ਜੋ ਅਸੀਂ ਸੁਣਦੇ ਹਾਂ। ਅਤੇ ਅੱਜ ਦੇ ਸਮੇਂ ਦੇ ਵਿੱਚ ਅਸੀਂ ਆਪਣੇ ਮਨ ਨੂੰ ਪਤਾ ਨਹੀਂ ਕਿੱਦਾਂ ਦੀ ਖੁਰਾਕ ਦੇ ਰਹੇ ਹਾਂ, ਬਹੁਤ ਮਾੜੀ ਖੁਰਾਕ ਦੇ ਰਹੇ ਹਾਂ, ਜਿਹਦੀ ਸਾਡੇ ਮਨ ਨੂੰ ਬਿਲਕੁਲ ਜ਼ਰੂਰਤ ਨਹੀਂ ਆ। ਅੱਜ ਬੱਚੇ ਤੋਂ ਲੈ ਕੇ ਵੱਡਿਆਂ ਤੱਕ, ਬਜ਼ੁਰਗਾਂ ਤੱਕ ਹਰ ਇਨਸਾਨ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਆ ਅਤੇ ਅਸੀਂ ਬਿਨਾਂ ਵਜ੍ਹਾ ਸਕਰੋਲ ਕਰਦੇ ਰਹਿੰਦੇ ਹਾਂ। ਜੋ ਸਾਹਮਣੇ ਆ ਗਿਆ ਉਹ ਦੇਖ ਲਿਆ, ਜੋ ਸਾਹਮਣੇ ਆ ਗਿਆ ਉਹ ਸੁਣ ਲਿਆ। ਅਸੀਂ ਇਹਨਾਂ ਗੱਲਾਂ ਦੇ ਉੱਤੇ ਗੌਰ ਹੀ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਤੀਹ ਸਕਿੰਟ ਦੀ ਵੀਡੀਓ ਆ, ਤੀਹ ਸਕਿੰਟ ਦੀ ਵੀਡੀਓ ਦੇ ਨਾਲ ਸਾਡੇ ਮਨ ਦੇ ਉੱਤੇ ਕੀ ਮਾੜਾ ਪ੍ਰਭਾਵ ਪੈ ਜਾਵੇਗਾ। ਪਰ ਯਕੀਨ ਕਰਕੇ ਜਾਣਿਓ ਜੇ, ਤੀਹ ਸਕਿੰਟ ਤਾਂ ਬਹੁਤ ਜ਼ਿਆਦੇ ਨੇ। ਤਿੰਨ ਸੈਕਿੰਡ ਦੇ ਲਈ ਵੀ ਅਸੀਂ ਕੋਈ ਚੀਜ਼ ਦੇਖ ਲਈ ਨਾ, ਉਹਨੇ ਸਾਡੇ ਮਨ ਦੇ ਉੱਤੇ ਪ੍ਰਭਾਵ ਪਾ ਲਿਆ। ਇੱਕ ਪਲ, ਇੱਕ ਛਿਨ ਦੇ ਲਈ, ਇੱਕ ਅੱਖ ਝਪਕਦਿਆਂ ਕੋਈ ਚੀਜ਼ ਅਸੀਂ ਦੇਖ ਲਈ ਆ, ਸਾਡੇ ਕੰਨਾਂ ਦੇ ਵਿੱਚ ਕੋਈ ਆਵਾਜ਼ ਪੈ ਗਈ ਆ, ਉਹਨੇ ਵੀ ਸਾਡੇ ਮਨ ਦੇ ਉੱਤੇ ਅਸਰ ਕਰ ਦਿੱਤਾ ਹੈ। ਇਸ ਗੱਲ ਨੂੰ ਆਪਾਂ ਜਿੰਨਾ ਛੇਤੀ ਸਮਝਾਂਗੇ ਨਾ, ਓਨੇ ਛੇਤੀ ਸੌਖੇ ਹੋ ਜਾਵਾਂਗੇ। ਪਰ ਅਸੀਂ ਇਹਨਾਂ ਗੱਲਾਂ ਨੂੰ ਸਮਝਣਾ ਹੀ ਨਹੀਂ ਸਮ ਚਾਹੁੰਦੇ, ਕਿਉਂਕਿ ਸਾਨੂੰ ਆਦਤ ਪੈ ਗਈ ਆ। ਇੱਕ ਪਾਸੇ ਤਾਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਦੇ, ਆਪਣੇ ਮਨ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭਦੇ ਹਾਂ, ਦੂਜੇ ਪਾਸੇ ਅਸੀਂ ਹਰ ਵੇਲੇ ਆਪਣੇ ਮਨ ਨੂੰ ਗਲਤ ਖੁਰਾਕ ਦੇ ਰਹੇ ਹਾਂ। ਆਪਣਾ ਤਾਂ ਛੱਡੋ, ਅਸੀਂ ਤਾਂ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚ ਵੀ ਮੋਬਾਈਲ ਫੋਨ ਦੇ ਦਿੱਤੇ ਆ। ਕਈ ਵਾਰ ਅਸੀਂ ਕੋਈ ਜ਼ਰੂਰੀ ਕੰਮ ਕਰਨਾ ਹੁੰਦਾ ਤਾਂ ਭੈਣਾਂ ਬੀਬੀਆਂ ਆਪਣੇ ਛੋਟੇ ਛੋਟੇ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਦੇ ਦਿੰਦੀਆਂ ਵੀ ਚਲੋ ਇਹ ਕੁਝ ਸਮਾਂ ਆਰੇ ਲੱਗਾ ਰਵੇਗਾ, ਮੈਂ ਉਨੀ ਦੇਰ ਤੱਕ ਆਪਣਾ ਕੰਮ ਨਿਬੇੜ ਲਵਾਂਗੀ। ਪਰ ਨਹੀਂ, ਇਹ ਮੋਬਾਈਲ ਫੋਨ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਹੈ ਸਾਡਾ। ਇਹ ਮੋਬਾਈਲ ਫੋਨ ਬਣਾਇਆ ਸੀ ਸਾਡੇ ਫਾਇਦੇ ਦੇ ਲਈ, ਪਰ ਸਾਡਾ ਇਸ ਮੋਬਾਈਲ ਫੋਨ ਨੂੰ ਇਸਤੇਮਾਲ ਕਰਨ ਦਾ ਤਰੀਕਾ ਹੀ ਬੜਾ ਗਲਤ ਆ। ਅਸੀਂ ਚੰਗੀਆਂ ਚੀਜ਼ਾਂ ਘੱਟ ਤੇ ਮਾੜੀਆਂ ਚੀਜ਼ਾਂ ਇਹਦੇ ਵਿੱਚੋਂ ਜ਼ਿਆਦਾ ਦੇਖਦੇ ਹਾਂ। ਕਈ ਵਾਰ ਦੇਖਣਾ ਨਹੀਂ ਚਾਹੁੰਦੇ, ਆਪਣੇ ਆਪ ਸਾਹਮਣੇ ਆਉਂਦੀਆਂ ਨੇ, ਪਰ ਜਦੋਂ ਹੀ ਉਹ ਚੀਜ਼ ਸਾਡੇ ਸਾਹਮਣੇ ਆ ਗਈ, ਦੇਖ ਲਈ, ਸੁਣ ਲਈ, ਉਹਨੇ ਤਾਂ ਸਾਡੇ ਮਨ ਦੇ ਉੱਤੇ ਪ੍ਰਭਾਵ ਪਾ ਦਿੱਤਾ। ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਮਨ ਨੂੰ ਇੰਨੀ ਕੁ ਗਲਤ ਖੁਰਾਕ ਦਿੱਤੀ ਆ ਕਿ ਆਪਣੇ ਮਨ ਨੂੰ ਬਿਮਾਰ ਬਣਾ ਲਿਆ ਹੈ। ਇਹ ਬਹੁਤ ਮਾੜੀ ਆਦਤ ਆ। ਸਿਰਫ ਆਪਾਂ ਆਪਣੀ ਇਸ ਆਦਤ ਨੂੰ ਸੁਧਾਰ ਲਈਏ ਨਾ, ਬਹੁਤ ਕੁਝ ਬਦਲ ਜਾਵੇਗਾ। ਤਾਂ ਇਹ ਆਦਤ ਨੂੰ ਸੁਧਾਰਨ ਦੇ ਲਈ ਸਾਨੂੰ ਥੋੜ੍ਹਾ ਜਿਹਾ ਆਪਣੇ ਸਮੇਂ ਦਾ ਹਿਸਾਬ ਕਿਤਾਬ ਰੱਖਣਾ ਪਵੇਗਾ। ਇਹ ਸਮਾਂ ਬੜਾ ਕੀਮਤੀ ਆ। ਅਸੀਂ ਆਪਣਾ ਕੀਮਤੀ ਸਮਾਂ ਇੱਦਾਂ ਵਿਅਰਥ ਦੀਆਂ ਚੀਜ਼ਾਂ ਦੇ ਵਿੱਚ ਲਾ ਰਹੇ ਹਾਂ। ਉੱਦਾਂ ਤਾਂ ਅਸੀਂ ਕਹਿ ਦੇਵਾਂਗੇ ਕਿ ਸਾਨੂੰ ਤਾਂ ਵਿਹਲ ਹੀ ਨਹੀਂ ਗਾ, ਪਰ ਅਸੀਂ ਇੰਨੇ ਰੁੱਝੇ ਹੋਣ ਦੇ ਬਾਵਜੂਦ ਵੀ ਆਪਣਾ ਫੋਨ ਵਾਰ-ਵਾਰ ਚੈੱਕ ਕਰਨਾ ਨਹੀਂ ਭੁੱਲਦੇ। ਫੋਨ ਦੇ ਲਈ ਅਸੀਂ ਸਮਾਂ ਕੱਢ ਲੈਂਦੇ ਹਾਂ। ਮੋਬਾਈਲ ਫੋਨ ਤੋਂ ਥੋੜ੍ਹੀ ਜਿਹੀ ਦੂਰੀ ਬਣਾਈਏ, ਜਦੋਂ ਕੰਮ ਆ ਉਦੋਂ ਹੀ ਆਪਣੇ ਮੋਬਾਈਲ ਫੋਨ ਨੂੰ ਚੁੱਕੀਏ, ਜਾਂ ਫਿਰ ਕੋਈ ਸਮਾਂ ਨਿਰਧਾਰਤ ਕਰੀਏ, ਅਲਾਰਮ ਲਗਾ ਲਓ ਕਿ ਸਾਨੂੰ ਪਤਾ ਲੱਗ ਜਾਵੇ ਵੀ ਮੈਂ ਪੰਜ ਦਸ ਮਿੰਟ ਫੋਨ ਚਲਾ ਲਿਆ, ਅਤੇ ਆਪਣੇ ਮੋਬਾਈਲ ਫੋਨ ਦੇ ਵਿੱਚ ਸਿਰਫ ਉਹੀ ਚੀਜ਼ਾਂ ਦੇਖੋ, ਉਹੀ ਚੈਨਲ ਰੱਖੋ ਜਿਨ੍ਹਾਂ ਤੋਂ ਤੁਹਾਨੂੰ ਕੋਈ ਚੰਗੀ ਜਾਣਕਾਰੀ ਮਿਲ ਰਹੀ ਆ। ਯਕੀਨ ਕਰਕੇ ਜਾਣਿਓ, ਜੇ ਸਿਰਫ ਆਪਣੀ ਇਸ ਆਦਤ ਦੇ ਵਿੱਚ ਬਦਲਾਵ ਕਰ ਲਓ, ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ ਥੋੜ੍ਹਾ ਜਿਹਾ ਆਰਾਮ ਦਿਓ। ਸਾਡੇ ਸਰੀਰ ਨੂੰ ਆਰਾਮ ਦੀ ਲੋੜ ਨਹੀਂ ਆ, ਕਿਉਂਕਿ ਸਰੀਰ ਨੂੰ ਤਾਂ ਅਸੀਂ ਸਾਰਾ ਸਾਰਾ ਦਿਨ ਮੰਜੇ ਦੇ ਉੱਤੇ ਲੰਮੇ ਪਾਏ ਰੱਖਦੇ ਹਾਂ। ਸਰੀਰ ਨੂੰ ਆਰਾਮ ਦੀ ਲੋੜ ਨਹੀਂ ਆ, ਸਾਡੇ ਮਨ ਨੂੰ, ਸਾਡੇ ਦਿਮਾਗ ਨੂੰ ਆਰਾਮ ਦੀ ਲੋੜ ਆ। ਇਹਨੂੰ ਥੋੜ੍ਹਾ ਜਿਹਾ ਆਰਾਮ ਜ਼ਰੂਰ ਦਿਆ ਕਰੋ। ਮੋਬਾਈਲ ਫੋਨ ਤੋਂ ਦੂਰੀ ਬਣਾ ਕੇ ਰੱਖੋ। ਇਹ ਜਿਹੜੀਆਂ ਫਾਲਤੂ ਦੀਆਂ ਸੋਚਾਂ ਨੇ ਨਾ, ਉਹਨਾਂ ਤੋਂ ਦੂਰੀ ਬਣਾ ਕੇ ਰੱਖੋ। ਜਦੋਂ ਹੀ ਕੋਈ ਮਨ ਦੇ ਉੱਤੇ ਫਾਲਤੂ ਦੀ ਸੋਚ ਆਉਣੀ ਹੈ ਸ਼ੁਰੂ ਹੋ ਜਾਂਦੀ ਆ, ਕੋਈ ਅਤੀਤ ਦੀ ਘਟਨਾ ਯਾਦ ਆ ਗਈ, ਭਵਿੱਖ ਦੀ ਚਿੰਤਾ ਮਨ ਦੇ ਉੱਤੇ ਪ੍ਰਭਾਵ ਪਾ ਰਹੀ ਆ, ਤਾਂ ਬਸ ਇਹਦਾ ਇੱਕੋ ਇਲਾਜ ਹੈ ਕਿ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲਓ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ, ਪਰ ਇਹਨਾਂ ਪਰੇਸ਼ਾਨੀਆਂ ਤੋਂ ਬਾਹਰ ਕਿੰਜ ਆਉਣਾ ਹੈ, ਇਹਨਾਂ ਮੁਸ਼ਕਲਾਂ ਚੋਂ ਬਾਹਰ ਕਿੰਜ ਆਉਣਾ ਹੈ, ਇਹ ਆਪਾਂ ਡਿਸਾਈਡ ਕਰਨਾ ਹੈ। ਅਤੇ ਇਹਨਾਂ ਦੇ ਵਿੱਚੋਂ ਆਪਾਂ ਬਾਹਰ ਤਾਂ ਆ ਸਕਦੇ ਜਦੋਂ ਇਹਨਾਂ ਦੇ ਹੱਲ ਬਾਰੇ ਗੱਲ ਕਰਾਂਗੇ। ਇਸ ਕਰਕੇ ਹਰ ਵੇਲੇ ਇਹਨਾਂ ਬਾਰੇ ਸੋਚਦੇ ਨਹੀਂ ਰਹਿਣਾ ਕਿ ਇਹ ਮੇਰੇ ਨਾਲ ਕਿਉਂ ਹੋ ਗਿਆ, ਕਿਹਨੇ ਕਰ ਦਿੱਤਾ। ਇਹ ਦੇਖਣਾ ਹੈ ਕਿ ਦੁਬਾਰਾ ਮੇਰੇ ਨਾਲ ਇਹ ਚੀਜ਼ ਨਾ ਹੋ ਜਾਵੇ, ਮੈਂ ਇਸ ਦੁੱਖ ਦੀ ਘੜੀ ਦੇ ਵਿੱਚੋਂ, ਇਸ ਚਿੰਤਾ ਦੀ ਘੜੀ ਦੇ ਵਿੱਚੋਂ ਬਾਹਰ ਕਿੰਜ ਆ ਸਕਦਾ ਹਾਂ। ਜਦੋਂ ਵੀ ਮਨ ਦੇ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਜ਼ਿਆਦਾ ਵੱਧ ਜਾਣ ਤਾਂ ਆਪਣੇ guru ਦਾ ਓਟ ਆਸਰਾ ਲਓ, guru ਦਾ ਸਹਾਰਾ ਲਓ, ਆਪਣੇ guru ਦੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰੋ। ਮਨ ਦੀਆਂ ਜੋ ਵੀ ਚਿੰਤਾਵਾਂ, ਪਰੇਸ਼ਾਨੀਆਂ ਨੇ ਨਾ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸਾਂਝੀਆਂ ਕਰੋ। ਦੇਖਣਾ ਮਨ ਦਾ ਸਾਰਾ ਬੋਝ ਲਹਿ ਜਾਵੇਗਾ। ਜਦੋਂ ਵੀ ਮਨ ਦੇ ਉੱਤੇ ਕੋਈ ਵੀ ਐਸਾ ਬੋਝ, ਚਿੰਤਾ ਹੋਵੇ ਜਿਹਦਾ ਹੱਲ ਤੁਹਾਨੂੰ ਨਹੀਂ ਮਿਲ ਰਿਹਾ, ਵਾਰ-ਵਾਰ ਚਿੰਤਾ ਮਨ ਦੇ ਉੱਤੇ ਹਾਵੀ ਹੋ ਰਹੀ ਆ, ਤਾਂ ਉਸੇ ਵੇਲੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਜੇ ਗੁਰਬਾਣੀ ਦਾ ਪਾਠ ਨਹੀਂ ਕਰ ਪਾ ਰਹੇ, ਕਿਉਂਕਿ ਕਈ ਵਾਰ ਕੋਈ ਬੋਝ, ਕੋਈ ਚਿੰਤਾ, ਕੋਈ ਗੱਲ ਐਸੀ ਹੁੰਦੀ ਹੈ ਕਿ ਅਸੀਂ ਪਾਠ ਕਰਨ ਬੈਠਦੇ ਹਾਂ ਪਰ ਉਹ ਗੱਲ ਸਾਡੇ ਮਨ ਦੇ ਵਿੱਚ ਵਾਰ-ਵਾਰ ਆਉਂਦੀ ਰਹਿੰਦੀ ਆ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਅਸੀਂ ਪਾਠ ਕਰਕੇ ਉੱਠ ਗਏ, ਪਰ ਪਾਠ ਸ਼ੁਰੂ ਕਿੱਥੋਂ ਕੀਤਾ, ਸਮਾਪਤੀ ਕਿੱਥੇ ਹੋਈ, ਇਹ ਪਤਾ ਹੀ ਨਹੀਂ ਲੱਗਾ। ਮਨ ਦੇ ਵਿੱਚ ਤਾਂ ਉਹ ਬੋਝ, ਉਹ ਚਿੰਤਾ ਹੀ ਚੱਲਦੀ ਰਹੀ। ਤਾਂ ਅਜਿਹੇ ਦੇ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ। ਜੇ ਸਿਮਰਨ ਦੇ ਵਿੱਚ ਵੀ ਮਨ ਨਹੀਂ ਜੁੜ ਰਿਹਾ ਤਾਂ ਤੁਸੀਂ ਜਿੱਥੇ ਵੀ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹੋ, ਉਸ ਜਗ੍ਹਾ ਦੇ ਉੱਤੇ ਜਾ ਕੇ ਚੁੱਪਚਾਪ ਬੈਠ ਜਾਓ, ਆਪਣੇ guru ਦੇ ਨਾਲ ਗੱਲਾਂ ਕਰੋ, ਆਪਣੀ ਉਹ ਚਿੰਤਾ ਬੋਝ guru ਦੇ ਨਾਲ ਸਾਂਝਾ ਕਰੋ, ਜਾਂ ਫਿਰ guru ਘਰ ਦੇ ਵਿੱਚ ਜਾ ਕੇ ਆਪਣੇ ਮਨ ਦੀਆਂ ਜੋ ਵੀ ਚਿੰਤਾਵਾਂ, ਪਰੇਸ਼ਾਨੀਆਂ ਨੇ, ਮਨ ਦੇ ਬੋਝ ਨੇ, ਉਹ ਆਪਣੇ ਦਿਲ ਦੀਆਂ ਜੋ ਵੀ ਗੱਲਾਂ ਨੇ ਉਹ ਆਪਣੇ guru ਦੇ ਨਾਲ ਸਾਂਝੀਆਂ ਕਰੋ, ਤਾਂ ਦੇਖਣਾ ਮਨ ਦਾ ਬੋਝ ਲਹਿ ਜਾਵੇਗਾ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਾਂ, ਚੁਸਤੀ ਫੁਰਤੀ ਦੇ ਵਿੱਚ ਰੱਖਣਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਣੇ ਮਨ ਦਾ ਖਿਆਲ ਰੱਖਣਾ ਪੈਣਾ ਹੈ। ਆਪਣੇ ਮਨ ਨੂੰ ਤੰਦਰੁਸਤ ਨਰੋਆ ਬਣਾਉਣਾ ਪੈਣਾ ਹੈ।
ਤੇ ਮਨ ਦਾ ਖਿਆਲ ਆਪਾਂ ਕਿੰਜ ਰੱਖ ਸਕਦੇ ਆ? ਆਪਣੇ ਮਨ ਨੂੰ ਚੰਗੇ ਵਿਚਾਰਾਂ ਦੇ ਨਾਲ ਭਰ ਕੇ, ਆਪਣੇ ਮਨ ਨੂੰ ਚੰਗੇ ਗਿਆਨ ਦੇ ਨਾਲ ਭਰ ਕੇ। ਇਹਨੂੰ ਮਾੜੇ ਲੋਕਾਂ ਤੋਂ, ਮਾੜੀ ਸੰਗਤ ਤੋਂ, ਮਾੜੇ ਵਿਚਾਰਾਂ ਤੋਂ ਦੂਰ ਰੱਖਣਾ ਹੈ, ਕਿਉਂਕਿ ਮਾੜੇ ਲੋਕ, ਨੈਗੇਟਿਵ ਲੋਕ ਸਾਡੇ ਮਨ ਨੂੰ ਨੈਗੇਟਿਵਿਟੀ ਦੇ ਨਾਲ ਭਰ ਦਿੰਦੇ ਨੇ। ਮਾੜੇ ਵਿਚਾਰ ਸਾਡੇ ਮਨ ਨੂੰ ਨੈਗੇਟਿਵਿਟੀ ਦੇ ਨਾਲ ਭਰ ਦਿੰਦੇ ਨੇ। ਤਾਂ ਇਹ ਮਾੜੇ ਵਿਚਾਰਾਂ ਤੋਂ, ਮਾੜੀ ਸੰਗਤ ਤੋਂ ਆਪਣੇ ਮਨ ਨੂੰ ਬਚਾਉਣਾ ਹੈ। ਇਹ ਜਿਹੜੀਆਂ ਫਾਲਤੂ ਦੀਆਂ ਸੋਚਾਂ ਅਸੀਂ ਸੋਚਦੇ ਰਹਿੰਦੇ ਹਾਂ, ਕਦੀ ਅਤੀਤ ਬਾਰੇ ਸੋਚ ਲਿਆ, ਕਦੇ ਭਵਿੱਖ ਬਾਰੇ ਸੋਚ ਲਿਆ, ਇਸ ਮਾੜੀ ਆਦਤ ਤੋਂ ਛੁਟਕਾਰਾ ਪਾਉਣਾ ਹੈ। ਚਿੰਤਾ ਕਰਨੀ ਛੱਡਣੀ ਪੈਣੀ ਆ, ਕਿਉਂਕਿ ਚਿੰਤਾ ਚਿਤਾ ਦੇ ਸਮਾਨ ਆ। ਚਿੰਤਾ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਆ। ਇਹ ਗੱਲਾਂ ਸੁਣਨ 'ਚ ਭਾਵੇਂ ਅਜੀਬ ਲੱਗਦੀਆਂ ਨੇ, ਪਰ ਸੱਚ ਕਰਕੇ ਜਾਣਿਓ, ਜਦੋਂ ਸਾਡੇ ਮਨ ਦੇ ਉੱਤੇ ਕੋਈ ਚਿੰਤਾ ਹੋਵੇ, ਬੋਝ ਹੋਵੇ ਨਾ, ਸਾਨੂੰ ਖਾਧਾ ਪੀਤਾ ਵੀ ਨਹੀਂ ਲੱਗਦਾ। ਖਾਧਾ ਪੀਤਾ ਸਹੀ ਤਰੀਕੇ ਦੇ ਨਾਲ ਪਚਦਾ ਹੀ ਨਹੀਂ ਆ। ਸਾਡੀ ਪਾਚਨ ਪ੍ਰਣਾਲੀ ਦੇ ਵਿੱਚ ਗੜਬੜ ਹੋ ਜਾਂਦੀ ਆ, ਸਾਡੀਆਂ ਮਾਸਪੇਸ਼ੀਆਂ ਨੂੰ ਖਿਚਾਵ ਆ ਜਾਂਦਾ ਹੈ। ਭਾਵ ਕਿ ਇਹ ਚਿੰਤਾ ਸਾਡੇ ਸਰੀਰ ਦੇ ਪੂਰੇ ਸਿਸਟਮ ਨੂੰ ਹਿਲਾ ਕੇ ਰੱਖ ਦਿੰਦੀ ਹੈ। ਇਸ ਕਰਕੇ ਮਨ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਬੋਝ, ਕੋਈ ਚਿੰਤਾ ਨਹੀਂ ਰੱਖਣੀ, ਕਿਉਂਕਿ ਚਿੰਤਾ ਕੀਤਿਆਂ ਅੱਜ ਤੱਕ ਕਿਸੇ ਨੇ ਕੁਝ ਵੀ ਪ੍ਰਾਪਤ ਨਹੀਂ ਕੀਤਾ, ਸਭ ਕੁਝ ਗਵਾਇਆ ਹੈ। ਚਿੰਤਾ ਸਾਡੇ ਸੋਹਣੇ ਸਰੀਰ ਨੂੰ, ਸਾਡੀ ਤੰਦਰੁਸਤੀ ਨੂੰ, ਸਾਡੀ ਖੁਸ਼ੀ ਨੂੰ ਖਾ ਜਾਂਦੀ ਆ। ਇਸ ਕਰਕੇ ਚਿੰਤਾ ਤੋਂ ਦੂਰ ਰਹਿਣਾ ਹੈ। ਜਿੰਨਾ ਹੀ ਸਾਡਾ ਮਨ ਖੁਸ਼ ਰਹੇਗਾ, ਚੰਗੇ ਵਿਚਾਰਾਂ ਦੇ ਨਾਲ, ਚੰਗੇ ਗਿਆਨ ਦੇ ਨਾਲ ਭਰਿਆ ਰਹੇਗਾ ਨਾ, ਉਨਾ ਹੀ ਸਾਡਾ ਤਨ ਤੰਦਰੁਸਤ ਰਹੇਗਾ, ਚੁਸਤੀ ਫੁਰਤੀ ਦੇ ਵਿੱਚ ਰਹੇਗਾ। ਤਾਂ ਆਓ ਫਿਰ ਅੱਜ ਤੋਂ ਆਪਣੀਆਂ ਇਹਨਾਂ ਚਾਰ ਆਦਤਾਂ ਵੱਲ ਧਿਆਨ ਦਈਏ, ਚਾਰ ਆਦਤਾਂ ਬਦਲੀਏ। ਇੱਕ ਤਾਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਬਦਲਾਵ ਕਰੀਏ ਕਿ ਜਿੰਨਾ ਖਾਣਾ ਹੈ ਤਾਜ਼ਾ ਖਾਣਾ ਹੈ ਅਤੇ ਲੋੜੀਂਦਾ ਖਾਣਾ ਹੈ। ਕਦੇ ਵੀ ਤੇਜ਼ ਮਸਾਲੇਦਾਰ ਤਲਿਆ ਹੋਇਆ ਭੋਜਨ ਨਹੀਂ ਖਾਣਾ, ਬੇਹਾ ਭੋਜਨ ਨਹੀਂ ਖਾਣਾ ਅਤੇ ਲੋੜ ਤੋਂ ਵੱਧ ਨਹੀਂ ਖਾਣਾ। ਦੂਸਰਾ, ਇਹ ਚਿੰਤਾ, ਇਹਦੇ ਤੋਂ ਦੂਰ ਰਹਿਣਾ ਹੈ। ਮਨ ਦੀ ਚਿੰਤਾ ਸਾਡੇ ਮਨ ਅਤੇ ਤਨ ਦੋਵਾਂ ਨੂੰ ਬਿਮਾਰ ਬਣਾਉਂਦੀ ਆ। ਇਹ ਚਿੰਤਾ ਸਾਡੇ ਸਰੀਰ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਆ। ਤੀਸਰਾ, ਇਹ ਬਹੁਤਾ ਜ਼ਿਆਦਾ ਜਿਹੜਾ ਆਪਾਂ ਸੋਚਦੇ ਰਹਿੰਦੇ ਆ, ਹਰ ਵੇਲੇ ਸੋਚਣ ਦੀ ਆਦਤ ਤੋਂ ਛੁਟਕਾਰਾ ਪਾਉਣਾ ਹੈ। ਤੇ ਚੌਥਾ, ਇਹ ਧਿਆਨ ਰੱਖੋ ਕਿ ਅਸੀਂ ਕੀ ਪੜ੍ਹ ਰਹੇ ਹਾਂ, ਕੀ ਸੁਣ ਰਹੇ ਹਾਂ, ਕੀ ਦੇਖ ਰਹੇ ਹਾਂ। ਜੋ ਵੀ ਅਸੀਂ ਪੜ੍ਹਦੇ, ਸੁਣਦੇ ਜਾਂ ਦੇਖਦੇ ਹਾਂ ਨਾ, ਇਹਦਾ ਪੂਰਾ ਪੂਰਾ ਪ੍ਰਭਾਵ ਸਾਡੇ ਮਨ ਤੇ ਪੈਂਦਾ ਏ। ਜੇ ਚੰਗਾ ਪੜ੍ਹਾਂਗੇ ਤਾਂ ਸਾਡੇ ਮਨ ਤੇ ਚੰਗਾ ਪ੍ਰਭਾਵ ਪਵੇਗਾ, ਸਾਡਾ ਮਨ ਮਜ਼ਬੂਤ ਹੋਵੇਗਾ, ਸਾਡਾ ਮਨ ਖੁਸ਼ ਰਹੇਗਾ, ਸਾਡਾ ਮਨ ਤੰਦਰੁਸਤ ਨਰੋਆ ਰਹੇਗਾ। ਜੇ ਮਨ ਤੰਦਰੁਸਤ ਨਰੋਆ ਹੈ ਤਾਂ ਫਿਰ ਤਨ ਆਪਣੇ ਆਪ ਹੀ ਤੰਦਰੁਸਤ ਨਰੋਆ ਰਹੇਗਾ। ਪਰ ਜੇ ਅਸੀਂ ਮਨ ਨੂੰ ਮਾੜੇ ਵਿਚਾਰਾਂ ਦੇ ਨਾਲ ਭਰ ਲਿਆ ਤਾਂ ਸਾਡਾ ਮਨ ਕਮਜ਼ੋਰ ਹੋ ਜਾਵੇਗਾ।